ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਹੋਰ ਸੁਣਾਓ, ਕਿਵੇਂ ਗਰਮੀ ਚੱਲ ਰਹੀ ਆ? ਗਰਮੀ ਵਾਹਵਾ ਹੀ ਹੋ ਗਈ ਆ ਤੇ ਸਾਡੀ ਬਿੱਲੀ ਬਹਿੰਦੀ ਨਹੀਂ।
ਬਿੱਲੀ ਆਫ ਰੋਡਿੰਗ ਕਰਨ ਡਈ।
ਆਹੋ, ਬਿੱਲੀ ਆਂਹਦੀ ਮੈਂ ਬਸ ਤੁਰੀ ਫਿਰਾਂ, ਇਹਨੂੰ ਨਹੀਂ ਗਰਮੀ ਗੁਰਮੀ ਲੱਗਦੀ। ਜਦੋਂ ਸੌਣਾ ਹੁੰਦਾ ਉਦੋਂ ਲੱਗਦੀ ਆ, ਤੁਰਨ ਫਿਰਨ ਨੂੰ ਨਹੀਂ ਲੱਗਦੀ। ਤੇ ਬਹੁਤ ਤੇਜ਼ ਹੋ ਗਈ ਸਾਡੀ ਬਿੱਲੀ। ਤੁਹਾਨੂੰ ਵਿਖਾਉਂਦੇ ਆਂ ਆਪਣੀ ਮਾਣੋ ਬਿੱਲੀ।
ਵੱਡੀ ਵੀ ਹੋ ਗਈ ਅੱਗੇ ਨਾਲੋਂ ਕਿੰਨੀ।
ਆਹ ਵੇਖੋ ਮਾਣੋ ਬਿੱਲੀ। ਚੱਬੇ, ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਕਰ ਦਿਓ।
ਸਤਿ ਸ਼੍ਰੀ ਅਕਾਲ ਬੁਲਾਓ।
ਕਰ ਦਿਓ।
ਸਤਿ ਸ਼੍ਰੀ ਅਕਾਲ। ਕਹਿ ਕੀ ਹਾਲ ਚਾਲ? ਬੁਲਾ ਦਿਓ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦਿਓ।
ਚੱਲ ਬੁਲਾ। ਤਾਂਹ ਨੂੰ, ਤਾਂਹ ਨੂੰ ਹੱਥ ਕਰਕੇ। ਤੂੰ ਉਹਦਾ ਸਾਈਕਲ ਜਿਹਾ ਹੀ ਤਾਂਹ ਚਾੜ੍ਹਿਆ।
ਸਾਈਕਲ।
ਸ਼ੁਭ ਹੁਣ ਹੋ ਗਿਆ ਸ਼ੈਤਾਨ।
ਆਫ ਰੋਡਿੰਗ ਕਰਨ ਡਏ ਅਸੀਂ।
ਤੇ ਇਹ ਆਂਹਦਾ ਵੀ ਮੈਨੂੰ ਲੈ ਕੇ ਤੁਰੇ ਫਿਰੋ। ਤੇ ਇਹਦੇ ਅਸੀਂ ਤਿੰਨ ਡਰਾਈਵਰ ਆ, ਇੱਕ ਆਹ, ਇੱਕ ਮੈਂ ਤੇ ਇੱਕ
ਇੱਕ ਡਰਾਈਵਰ ਗਿਆ।
ਇੱਕ ਡਰਾਈਵਰ ਨੂੰ ਛੁੱਟੀ ਦਿੱਤੀ ਅਜੇ।
ਰਾਤ ਨੂੰ।
ਉਹ ਘੁੰਮਣ ਗਿਆ ਅਜੇ।
ਘੁੰਮਣ ਗਿਆ।
ਤੇ ਇਹ ਜਵਾਨ ਜੀ ਬਸ ਬਹਿ ਜਾਂਦੇ ਅਰਮਾਨ ਨਾਲ। ਵੇਖੋ ਹੁਣ ਮਸਤੀ ਵੇਖੋ ਇਹਦੀ। ਤੁਰਨ ਫਿਰਨ ਨੂੰ ਇਹਨੂੰ ਗਰਮੀ ਨਹੀਂ ਲੱਗਣੀ, ਤੇ ਜਦੋਂ ਇਹਨੇ ਸੌਣਾ ਹੁੰਦਾ ਫੇਰ ਇਹਨੂੰ ਗਰਮੀ ਲੱਗਣ ਲੱਗ ਪੈਂਦੀ ਏ।
ਉਦੋਂ ਫੇਰ ਤੇ ਇਹ ਭਾਂਬੜ ਬੜਾ ਮਚਾਉਂਦਾ ਏ।
ਸ਼ੱਬੇ, ਸ਼ੱਬੇ, ਗਲ ਕਰੋ।
ਕਰ ਗੱਲ ਕੋਈ।
ਸਤਿ ਸ੍ਰੀ ਅਕਾਲ ਬੁਲਾ ਤੀ ਆ, ਗੱਲ ਕਰੋ।
ਸਤਿ ਸ੍ਰੀ ਅਕਾਲ ਬੁਲਾ ਤੀ ਆ, ਗੱਲ ਕਰ, ਫੈਨਸ ਦਾ ਹਾਲ ਚਾਲ ਪੁੱਛ।
ਤੇ ਕੀ ਹਾਲ ਜੇ ਸਾਰਿਆਂ ਦਾ? ਹੈਲੋ ਕਰ ਦੋ।
ਬਸ ਇਹਨੂੰ ਹੁਣੇ ਭਾਵੇਂ ਤਾਰ ਲਿਓ, ਵੇਖਿਓ ਸਾਈਕਲ ਤੋਂ, ਇਹਨੇ ਰੋਣ ਡਿਹ ਪੈਣਾ।
ਲੈ। ਹਾਂ। ਨਹੀਂ, ਉੱਤਰ ਤੇ ਜਾਊਗਾ।
ਨਹੀਂ, ਉੱਤਰ ਤੇ ਜਾਂਦਾ। ਪਰ ਆਪੇ ਆਂਹਦਾ ਆਵਾਜ਼ ਮਾਰ ਕੇ, ਮੇਰਾ ਸਾਈਕਲ ਲਿਆ ਕੱਢ ਕੇ।
ਤੇ ਜੇ ਸਾਈਕਲ ਤੋਂ ਉੱਤਰ ਗਇਆ ਤੇ ਇਹਨੇ ਕਹਿਣਾ ਮੈਨੂੰ ਲੈ ਕੇ ਤੁਰਿਆ ਫਿਰ ਚੁੱਕ ਕੇ।
ਨਹੀਂ, ਆਹ ਆਹ ਕੰਮ
ਗੱਲ ਤੇ ਇੱਕੋ। ਤੇ ਸਾਈਕਲ ਤੇ ਸਗੋਂ ਸੌਖਾ ਰਹਿੰਦਾ।
ਜਿੱਦਾਂ ਮਰਜ਼ੀ ਘੁਮਾ ਲਓ ਇਹਨੂੰ।
ਆਹੋ।
ਚਲੋ ਆਫ ਰੋਡਿੰਗ ਕਰੀਏ।
ਵਾਹਵਾ ਹੀ ਦਿਨ ਹੋ ਗਏ ਸੀ ਵਲੌਗ ਬਣਾਇਆਂ ਨੂੰ, ਤੇ ਬਣਦਾ ਹੀ ਨਹੀਂ ਆ, ਦਿਨ ਨਿੱਕੇ ਨਿੱਕੇ।
ਦਿਨ ਬੜੇ ਨਿੱਕੇ ਵਾਕਈ।
ਦਿਨ ਨਹੀਂ ਨਿੱਕੇ, ਗਰਮੀ ਬੜੀ ਹੈ ਤੇ
ਗਰਮੀ ਚ ਕਾਹਦਾ ਬਣਾਉਣਾ ਹੁੰਦਾ, ਕੋਈ ਨਿਕਲਦਾ ਤੇ ਨਹੀਂ।
ਨਾਲੇ ਕੋਈ ਵਿੱਚ ਕੰਮ ਹੀ ਇੱਦਾਂ ਦੇ ਪੈ ਗਏ ਸੀਗੇ ਤੇ ਬਣਾਉਣ ਨੂੰ ਦਿਲ ਵੀ ਨਹੀਂ ਸੀ ਕਰਦਾ, ਇਹ ਕਰਕੇ ਥੋੜ੍ਹਾ ਜਿਹਾ ਹੋ ਗਿਆ।
ਕੋਈ ਨਹੀਂ, ਪਾਇਆ ਕਰਾਂਗੇ ਹੁਣ।
ਕੋਈ ਨਹੀਂ, ਬਾਕੀ ਆਇਆ ਕਰਨਗੇ ਵਲੌਗ ਵਲਾਗ ਸਾਡੇ, ਵੀਡੀਓ ਵੀ ਕਰਾਂਗੇ ਕਿਤੇ ਚਾਲੂ। ਵੀਡੀਓ ਕੋਈ ਸੋਚ ਰਹੇ ਸਟੋਰੀ ਸਟਾਰੀ, ਤੇ ਪਿਆਰ ਦਿਓ ਵੱਧ ਤੋਂ ਵੱਧ ਅੱਗੇ ਵਾਂਗੂ।
ਬਸ।
ਸ਼ੁਭਦੀਪ ਦੀਆਂ ਮਸਤੀਆਂ ਹੋ ਗਈਆਂ ਸ਼ੁਰੂ ਬਸ ਹੁਣ। ਤੇ ਰਿੜ੍ਹਦਾ ਚਲ ਹੈਗਾ ਹੀ ਹੈਗਾ ਵਾ ਵੀ ਖਲੋਣ ਵੀ ਡਹਿ ਪਿਆ ਹੁਣ, ਆਪਣਾ ਹੱਥ ਛੱਡ ਕੇ ਖਲੋ ਜਾਂਦਾ, ਬੈਲੈਂਸ ਬਣ ਜਾਂਦਾ ਹੁਣ ਇਹਦਾ। ਤੁਰਨ ਵੀ ਡਹਿ ਪੈਣਾ ਹੁਣ ਛੇਤੀ ਇਹਨੇ।
ਹੁਣ ਤੁਰਨ ਡਿਆ ਪਏ।
ਤੁਰਨ ਡੈ ਪੈਣਾ ਇਹਨੇ ਹੁਣ ਛੇਤੀ।
ਸਾਈਕਲ 'ਚ ਵੀ ਖਲੋ ਜਾਂਦਾ ਵਾ।
ਸਾਈਕਲ 'ਚ ਤੇ ਮਾਰਦਾ ਛਾਲਾਂ ਤਾਂਹ ਨੂੰ। ਸ਼ੁਭ, ਸ਼ੁਭ, ਬਾਹਰ ਜਾਣਾ?
ਨਜ਼ਾਰੇ ਹੈਗੇ। ਜਿੱਦਾਂ ਮਰਜ਼ੀ ਲੈ ਕੇ।
ਬਾਹਰ ਜਾਣਾ? ਵੇਖੀ, ਖਲੋ ਜੀ, ਖਲੋ ਜੀ।
ਬਾਹਰ ਜਾਣਾ?
ਸ਼ੁਭ, ਬਾਹਰ ਜਾਣਾ? ਸ਼ੁਭੇ, ਬਾਹਰ ਜਾਣਾ ਵਾ?
ਬਾਹਰ ਜਾਣਾ, ਚੱਲੀਏ?
ਜਾਣਾ ਬਾਹਰ?
ਉਹ ਉਧਰ, ਉਧਰ।
ਇੱਧਰ ਵੇਖ ਤੂੰ, ਬਾਹਰ ਜਾਣਾ? ਜਾਣਾ? ਚੱਲੀਏ ਬਾਹਰ? ਬਾਹਰ ਜਾਣ ਨੂੰ ਬੜੀ ਛੇਤੀ ਤਿਆਰ ਹੁੰਦਾ ਏ।
ਬਾਹਰ ਤੇ ਫਿਰ ਕਈ ਵਾਰੀ 8-8 ਵਜੇ ਤੱਕ ਰਾਤ ਨੂੰ ਘਰ ਆਉਂਦਾ।
ਆਹੋ। ਤੇ ਇੱਧਰ ਸੁਖਵਿੰਦਰ ਕੌਰ ਧਾਰ ਕੱਢ ਕੇ ਵਿਹਲੀ ਹੁੰਦੀ ਹੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਬੜੇ ਦਿਨਾਂ ਬਾਅਦ ਤੁਹਾਡੇ ਨਾਲ ਗੱਲਬਾਤ ਹੋਣ ਲੱਗੀ ਆ। ਥੋੜ੍ਹੇ ਜਿਹੀਆਂ ਮਜਬੂਰੀਆਂ ਸੀ, ਕੰਮ ਹੀ ਇੱਦਾਂ ਦੇ ਪੈ ਗਏ, ਨਾ ਵਲੌਗ ਬਣਿਆ, ਨਾ ਕੋਈ ਵੀਡੀਓ ਸਾਡੀ ਆਈ।
ਨਾ ਜੀ ਕੀਤਾ।
ਚਲੋ ਨਾ ਦਿਲ ਹੀ ਕੀਤਾ ਸੀ।
ਕੰਮ ਹੀ ਇੱਦਾਂ ਦਾ ਸੀ, ਦਿਲ ਨਹੀਂ ਕਰਦਾ ਬਣਾਉਣ ਨੂੰ।
ਆਹ।
ਤੇ ਕੋਈ ਨਹੀਂ, ਕਰਾਂਗੇ ਚਾਲੂ।
ਹੁਣ ਬਾਬੇ ਦੀ ਮਿਹਰ ਨਾਲ ਠੀਕ ਆ।
ਤੇ ਟਾਈਮ ਵੀ ਵਾਹਵਾ ਲੰਘ ਗਿਆ ਵਾ।
ਕਿਰਪਾ ਦੇ ਨਾਲ ਸਭ ਕੁਝ ਠੀਕ ਵਾ। ਕੁਛ ਤੁਹਾਡੀ ਹੁਣ ਸਪੋਰਟ ਦੇ ਨਾਲ ਫੇਰ ਕੰਮ ਚਾਲੂ ਕਰਾਂਗੇ। ਵੱਧ ਤੋਂ ਵੱਧ ਪਿਆਰ ਦਿਓ, ਅੱਗੇ ਵਾਂਗੂ ਜਿੱਦਾਂ ਅੱਗੇ ਦਿੰਦੇ ਰਹੇ ਜੇ, ਇੱਦਾਂ ਹੀ ਦਿਓ। ਜਲਦੀ ਤੋਂ ਜਲਦੀ ਵੀਡੀਓ ਹੁਣ ਤੁਹਾਡੇ ਸਾਹਮਣੇ ਪੇਸ਼ ਕਰਾਂਗੇ।
ਪਰ ਇਹ ਹੁਣ ਤੇ ਕਹਿ ਦਿੰਦੀਆਂ ਨਾ, ਮੁੜ ਕੇ ਇਹਨਾਂ ਦਾ ਕੰਮ ਨਹੀਂ ਮੁੱਕਦਾ ਸਾਰੀ ਦਿਹਾੜੀ।
ਇਹ ਗਲੀ ਤਿੰਨ ਚਾਰ ਚਵਾਰੀ ਗਲੀ ਤੇ ਧੋਂਦੀਆਂ ਨੇ।
ਫੇਰ
ਨਹੀਂ, ਕੰਮ ਸਾਡਾ ਹੁਣ ਫਿਰ ਉਹਦੇ ਸ਼ੁਭ ਦਾ ਕਰਕੇ ਵੀ ਆ ਨਾ, ਇੱਕ ਕੰਮ ਨੂੰ ਫੜੀਦਾ ਵਾ, ਇਹ ਫਿਰ ਡਹਿ ਪੈਂਦਾ ਵਿੱਚੇ ਰੌਲਾ ਪਾਉਣ। ਉਹ ਛੱਡ ਕੇ ਫਿਰ ਚਾਹੇ ਸੁਮਨ ਫੜੇ, ਚਾਹੇ ਮੈਂ ਫੜਾਂ, ਫਿਰ ਇੱਕ ਜਣੀ ਨੇ ਕੰਮ ਕਰਨਾ ਏ। ਤੇ ਹਾਲੇ ਫਿਰ ਇਹਨਾਂ ਤਿੰਨਾਂ ਡਰਾਈਵਰਾਂ ਨੂੰ ਡਿਊਟੀ ਦਿੱਤੀ ਹੁੰਦੀ ਵੀ ਫੜੋ, ਅਸੀਂ ਚੌਂਕੇ 'ਚ ਇੱਕ ਨੇ ਵੜਨਾ, ਇੱਕ ਨੇ ਧਾਰਾਂ ਧੂਰਾਂ ਦਾ ਕਰਨਾ ਹੁੰਦਾ। ਤਾਂ ਇਸ ਕਰਕੇ ਲੇਟ।
ਇਹ ਕਰਕੇ। ਤੇ
ਉਧਰ ਵੇ।
ਬਾਕੀ ਕੋਈ ਨਹੀਂ, ਕਰਾਂਗੇ ਸਟਾਰਟ ਛੇਤੀ ਕੋਈ ਵੀਡੀਓ, ਨਹੀਂ ਤੇ ਸਿੰਗਲ ਪਾਵਾਂਗੇ।
ਸਿੰਗਲ ਪਾਵਾਂਗੇ, ਸਟੋਰੀ ਪਾਵਾਂਗੇ, ਸਾਰੀਆਂ ਪਾਵਾਂਗੇ ਜੇ ਕਿਤੇ।
ਕੁਛ ਕਰਨ ਨਹੀਂ ਦਿੰਦਾ। ਆਵਦੇ ਭੈਣ ਭਰਾ ਨਾਰਾਜ਼ ਹੋ ਗਏ, ਕਹਿੰਦੇ ਤੁਸੀਂ ਵੀਡੀਓ ਨਹੀਂ ਪਾਉਂਦੇ। ਆਹੋ, ਸਤਿ ਸ਼੍ਰੀ ਅਕਾਲ ਕਰ ਦੋ। ਸਤਿ ਸ਼੍ਰੀ ਅਕਾਲ ਕਰਤੀ? ਵਾਹ, ਸਤਿ ਸ਼੍ਰੀ ਅਕਾਲ ਕਰਤੀ। ਬਾਏ ਬਾਏ ਵੀ।
ਬਾਏ ਕਰ ਦੋ, ਬਾਏ।
ਕਰ ਦੋ।
ਬਾਏ ਕਰ ਦੋ।
ਬਾਏ।
ਗੱਲਾਂ ਸਾਰੀਆਂ ਸਮਝਣ ਡਿਆ ਪਿਆ ਹੁਣ।
ਸਾਰੀ ਗੱਲ ਦੀ ਸਮਝ ਆ ਹੁਣ ਸੁਣ।
ਰਾਤੀ ਮੈਂ ਹੈਲੋ ਕਰਦਾ ਸੀ, ਫੋਨ ਵੀ ਲਾਉਂਦਾ।
ਹਾਂ।
ਸਿਰ ਵੀ ਵਾਹੁਣ ਡਿਆ ਪਿਆ ਆਪੇ।
ਕੰਮ ਨਹੀਂ ਆਂਦਾ ਕਰਨ ਦੇਣਾ ਤੁਹਾਨੂੰ।
ਗੱਲਾਂ ਸਾਰੀਆਂ ਹੀ ਸਮਝਣ।
ਗੱਲ ਸਾਰੀਆਂ ਦੀ ਸਮਝ ਕਰਨ ਹੁਣ ਇਹਨੂੰ ਵਿਚਾਰੇ।
ਲੈ ਕੇ ਤੁਰੇ ਫਿਰੋ ਬਸ।
ਆਹੋ।
ਹੋਰ ਕੋਈ ਕੁਛ ਨਹੀਂ ਚਾਹੀਦਾ ਇਹਨੂੰ। ਤੇ ਭਾਵੇਂ ਦੁੱਧ ਵੀ ਪੀਵੇ ਨਾ ਪੀਵੇ, ਬਸ ਇੱਦਾਂ ਲੈ ਕੇ ਤੁਰੇ ਫਿਰੋ ਤੇ ਖੁਸ਼ ਰਹਿੰਦਾ।
ਖਾਣ ਪੀਣ ਦਾ ਇਹ ਵੀ ਬੜਾ ਘੱਟ ਸ਼ੌਕੀਨ ਆ, ਬਸ ਘੁੰਮਣ ਫਿਰਨ ਦਾ ਜ਼ਿਆਦਾ।
ਬਾਹਰ ਬਾਹਰ ਹੀ ਕਰਦਾ ਰਹਿੰਦਾ, ਬਾਹਰ ਬਾਹਰ ਏਦਾਂ ਹੀ ਕਰਦਾ ਰਹਿੰਦਾ। ਆਹੋ, ਬਾਹਰ।
ਉਹ ਉਧਰ ਸੁਮਨ ਘੁੰਮਣ ਡਈ ਕੋਠੇ ਤੇ। ਸੁਮਨ, ਐਡੀ ਦੂਰੋਂ ਨਹੀਂ ਹੈਲੋ ਸੁਣਨਾ।
ਸੁਮਨ ਠੰਡੀ ਠੰਡੀ ਹਵਾ ਦਾ ਲੁਤਫ ਉਠਾਉਂਦੀ ਹੋਈ। ਕਿੱਥੇ ਕਿੱਥੇ ਮੀਂਹ ਪਿਆ ਤੇ ਕਿੱਥੇ ਸਾਡੇ ਤੇ ਪਿਆ ਨਹੀਂ ਉਦਾਂ।
ਬਟਾਲੇ ਬੜਾ ਪਿਆ ਕੱਲ੍ਹ, ਬਹੁਤ ਜ਼ਿਆਦਾ।
ਕਹਿੰਦੇ ਕਈਆਂ ਥਾਵਾਂ ਤੇ ਗੜੇ ਵੀ ਪਏ ਆ ਤੇ ਮੀਂਹ ਵੀ ਪਿਆ ਤੇ ਸਾਡੇ ਨਹੀਂ ਪਰ ਪਿਆ।
ਪਰ ਹੈ ਨਹੀਂ, ਗਰਮੀ ਬੜੀ।
ਉਦਾਂ ਕਿਤੇ ਹੋਰ ਪੈ ਗਿਆ। ਅੱਜ ਸਾਡੇ ਗਰਮੀ ਥੋੜ੍ਹੀ ਜਿਹੀ ਘੱਟ ਸੀ, ਕੱਲ੍ਹ ਜ਼ਿਆਦਾ ਸੀ।
ਚੰਗਾ ਹੀ ਅੱਜ ਵੀ ਤੇ ਪੇਪਰ ਹੀ ਪਹਿਲਾ ਤੇ ਠੰਡਾ ਹੀ ਰਿਹਾ ਕੰਮ।
ਅੱਜ ਮੁੰਡੇ ਦਾ ਪੇਪਰ ਸੀਗਾ ਪਹਿਲਾ ਮੈਡੀਕਲ ਦਾ। ਸ਼ੁਭ, ਚੱਲੀਏ ਫਿਰ?
ਚੱਲ ਦੱਸ ਫਿਰ।
ਓ ਸ਼ੁਭ।
ਚੱਲੀਏ। ਨਹੀਂ, ਕਿਉਂ ਜਾਣਾ ਵਾ?
ਨਹੀਂ, ਆਂਹਦਾ ਮਾਊ। ਕਿੱਥੇ ਮਾਊ?
ਇਹ ਬਸ ਜਿਹਨੂੰ ਵੀ ਵੇਖ ਲੇਗਾ ਨਾ, ਸਕੂਟਰੀ ਨੂੰ ਵੇਖ ਲੇਗਾ, ਬੰਦੇ ਨੂੰ ਵੇਖ ਲੂਗਾ, ਉਹਨੂੰ ਵੀ ਮਾਊ ਕਹਿ ਦੂਗਾ। ਮਾਊ। ਕਿੱਥੇ ਆ? ਕਿੱਥੇ ਮਾਊ? ਓਏ ਮਾਊ।
ਤੇ ਇਹ ਇੱਕੋ ਗੱਲ ਫੜੀ ਇਹਨੇ ਬਸ, ਉਹ ਕੀ ਐ, ਕੋਹੜ ਕਿੱਲੀ ਨੂੰ ਵੇਖ ਲੈਂਦਾ, ਬਸ ਮਾਊ, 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 ਤੇ ਰੌਲਾ ਪਾ ਦਿੰਦਾ ਫਿਰ, ਮਾਊ ਆ ਗਿਆ, ਮਾਊ ਆ ਗਿਆ। ਇਹਨੇ ਕੋਹੜ ਕਿੱਲੀ ਨੂੰ ਮਾਊ ਕਹਿੰਦਾ ਤੇ ਹੁਣ ਇਹ ਮਾਊ ਮਾਊ ਹੀ ਕਰਦਾ ਰਹਿੰਦਾ। ਇਹਨੂੰ ਅਰਮਾਨ ਨੇ ਸਿਖਾ ਤਾ ਵੀ ਉਹ ਮਾਊ ਆ, ਉਹ ਕਹਿੰਦਾ ਹੀ ਮਾਊ ਇਹਨੂੰ।
ਨਹੀਂ, ਹੁਣ ਜਿਹੜੀ ਚੀਜ਼ ਮਰਜ਼ੀ ਵੇਖ ਲੈ, ਉਹਨੂੰ ਵੀ ਮਾਊ ਕਹਿਣ ਡਿਆ ਪੈਂਦਾ। ਅਸੀਂ ਵੀ ਆਵਾਂਗੇ, ਸਾਨੂੰ ਵੀ ਕਹਿ ਦੂ ਮਾਊ।
ਨਹੀਂ, ਸਾਨੂੰ ਤਾਂ ਨਹੀਂ ਕਹਿੰਦਾ ਮਾਊ।
ਚੱਲ ਆ ਚੱਲੀਏ ਫਿਰ, ਆ ਜਾ।
ਇਹਨੂੰ ਬਾਹਰ ਘੁਮਾ ਕੇ ਲਿਆਈਏ ਹੁਣ।
ਚਲੋ ਚੱਲੀਏ, ਇਹ ਹੁਣ ਆਂਹਦਾ ਵੀ ਬਾਹਰ ਖੜੋ, ਚਲੋ।
ਇਹ ਹੁਣ ਤਿਆਰ ਆ ਵੀ ਮੈਨੂੰ ਬਾਹਰ ਲੈ ਕੇ ਜਾਓ। ਇਹਨੂੰ ਹੁਣ ਗੇੜਾ ਗੂੜਾ ਦਵਾ ਕੇ ਲਿਆਉਣੇ ਆ।
ਜ਼ਿਆਦਾ ਅਸੀਂ ਘੱਟ ਹੀ ਖੜੀਦਾ ਸੜਕਾਂ ਦੇ ਬਾਹਰ, ਅਜੇ ਮੱਛਰ ਮੁੱਛਰ ਬੜਾ।
ਮੱਛਰ ਬੜਾ ਹੋ ਜਾਂਦਾ ਸ਼ਾਮ ਨੂੰ ਸੜਕ ਤੇ, ਇਸ ਕਰਕੇ ਖੜੀਦਾ ਉਦਾਂ, ਫੇਰਾ ਪੂਰਾ ਲਵਾ ਲਿਆਈਦਾ ਇਹਨੂੰ, ਫੇਰ ਖੁਸ਼ ਰਹਿੰਦਾ ਥੋੜ੍ਹਾ ਜਿਹਾ। ਘਰ ਅੱਕ ਜਾਂਦਾ ਸਾਰੀ ਦਿਹਾੜੀ। ਨਾਲੇ ਅਰਮਾਨ ਤੇ ਵੀਰ ਚੱਲ ਜਾਂਦੇ ਆ, ਵੀਰ ਵੀ ਕਾਲਜ ਚੱਲ ਜਾਂਦਾ ਤੇ ਅਰਮਾਨ ਸਕੂਲ, ਫੇਰ ਇਹਦਾ ਜੀਅ ਨਹੀਂ ਲੱਗਦਾ।
ਕੋਈ ਨਹੀਂ, ਇਹੋ 5-6 ਦਿਨ ਵਾ ਹੁਣ ਮੇਰੇ, ਫੇਰ ਘਰੇ ਹੀ ਆ ਵਿਹਲੇ।
ਆਹੋ।
ਫੇਰ ਅਗਲਾ ਬੈਚ ਸਟਾਰਟ ਹੋਣਾ।
ਸ਼ੁਭੇ, ਸ਼ੁਭ, ਚਲੋ ਬਾਏ ਕਰਦੇ, ਚੱਲੀਏ ਬਾਹਰ।
ਚੱਲ ਕਰਦੇ ਬਾਏ ਫਿਰ, ਜਾਣਾ ਕਿ ਨਹੀਂ?
ਚੱਲੀਏ ਫਿਰ, ਬਾਏ।
ਬਾਏ, ਟਾਟਾ।
ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਕਰਦੇ ਫਿਰ।
ਸ਼ੁਭ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਕਰ ਦੋ ਏਦਾਂ ਕਰਕੇ।
ਸ਼ੁਭ, ਸਤਿ ਸ਼੍ਰੀ ਅਕਾਲ ਬੁਲਾ। ਲੈ ਲੈ, ਇਹ ਕੀ ਹੋਣ ਡਿਆ?
ਆਪਣੀਆਂ ਸੋਚਾਂ 'ਚ।
ਸ਼ੁਭ, ਹੈਲੋ। ਇਹ ਕੀ? ਇਹ ਕੀ ਆ? ਕੀ? ਕੀ ਆ?
ਚਲੋ, ਚਲੋ।
ਚੱਲੀਏ?
ਚਲੋ, ਚਲੋ।
ਚੱਲੀਏ ਬਾਹਰ?
ਕਾਹਲਾ ਪੈ ਗਿਆ ਬੰਦਾ, ਮਾਲਕ ਗੱਡੀ ਦਾ ਕਾਹਲਾ ਪੈ ਗਿਆ।
ਬਿਜ਼ੀ ਬੜਾ ਕਿ ਇਹਨੂੰ ਕੰਮ ਵੀ ਬੜਾ ਬਾਹਰ ਤੇ।
ਲੋਡ ਨਹੀਂ ਲੱਦਣਾ।
ਹਾਂ, ਸਤਿ ਸ਼੍ਰੀ ਅਕਾਲ ਬੁਲਾਉਣ ਡਿਆ।
ਚਲੋ, ਲੈ ਕੇ ਚੱਲ ਫੇਰ ਵੀਰ ਤੂੰ ਇਹਨੂੰ, ਦਵਾ ਗੇੜਾ ਗੂੜਾ।
ਬੰਨ੍ਹ ਲਈਏ ਪਰਨਾ।
ਆਹੋ।
ਚਲੋ, ਬਾਏ ਕਰ ਦੋ, ਬਾਏ। ਗੱਡੀ।
ਸ਼ੁਭ, ਬਾਏ। ਸ਼ੁਭ। ਸ਼ੁਭ।
ਕਿੱਥੇ ਮਾਊ?
ਹੈ ਨਹੀਂ ਮਾਊ ਇੱਥੇ।
ਮਾਊ ਥੋੜ੍ਹੀ।
ਸ਼ੁਭ, ਇੱਧਰ ਵੇਖ।
ਓਏ।
ਓਏ ਸ਼ੁਭ। ਓਏ। ਉਹ ਵੱਜ ਗਿਆ ਕੋ।
ਕੋਈ ਹਾਲ ਨਹੀਂ।
ਉਹਦਾ ਹੱਥ ਆ ਗਿਆ ਹੈਂਡਲ ਜਿਹੇ ਦੇ ਵਿੱਚ।
ਨਹੀਂ, ਨਹੀਂ, ਨਹੀਂ ਹੁੰਦਾ ਕੋਈ, ਨਹੀਂ ਹੁੰਦਾ, ਨਹੀਂ ਹੁੰਦਾ।
ਤੂੰ ਵੇਖ ਕੇ ਮੋੜਨਾ ਏ ਨਾ।
ਹੈਂ?
ਵੇਖ ਕੇ ਮੋੜਨਾ ਏ ਨਾ ਤੂੰ।
ਮੋੜਿਆ ਤੇ ਪੋਲਾ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।